ਸ਼੍ਰੀ ਰਾਮ ਜੀ ਸਾਡੇ ਜੀ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਤੁਸੀਂ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਏ ਹੈ ਔਰ ਅਸੀਂ ਸਾਰੇ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਹੈ ਉਹ ਸਾਰੇ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਬਸ ਬਸ ਮੈਂ ਸਾਸ਼ਿਕਾ ਸਾਹਿਬ ਔਰ ਜਿਸ ਤਰ੍ਹਾਂ ਕਿ ਰਕਨਾ ਮੈਮ ਕਿ ਇਹ ਵੀ ਕਹਿੰਦੇ ਤਾਂ ਹੈ ਕਿ ਜੋ ਵੀ ਮਿਸ਼ਨ ਇਸ ਟੈਂਕਿੰਗ ਸੀ ਜਿਹੜਾ ਗੱਲ ਕਰੀ ਸੀ ਉਹ ਇਹਨਾਂ ਨੇ ਬਾਕੀ ਗੱਲਬਾਤ ਕਰਕੇ ਤੁਹਾਨੂੰ ਵੀ ਐਸਾ ਹੈ ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਜੋ ਗੱਪਾਂਡੇ ਕਾ ਸਾਂਝੀ ਗੱਲ ਕਰਕੇ ਕਰਦੇ ਰਹੇ ਹਾਂ ਔਰ ਅੱਗੋ ਵੀ ਅਸੀਂ ਜਿਹੜਾ ਧਿਆਨ ਰੱਖਿਆ ਸੀ ਟਿਕਾ ਬਾਰੇ ਚੱਲਦਾ ਹੈ ਸ਼੍ਰੀ ਰਾਮ ਜੀ ਸਾਡੇ ਜਿਹੜੇ ਮੇਰ ਸਾਹਬ ਨਾਲ ਜੋ ਵੀ ਸਾਡਾ ਅਪਸੇ ਥੋੜੀ ਮਿਸ਼ਨ ਟ੍ਰੇਨਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਲਡ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਬਸ ਮੈਂ ਨਾ ਹਾਂ ਸਸ਼ਿਕਾ ਜੀ ਸਾਡੇ ਨੂੰ ਔਰ ਜਿਸ ਤਰ੍ਹਾਂ ਕਿ ਰਕਮ ਮੈਮ ਨੇ ਕਲੀਅਰ ਹੀ ਕਰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੋ ਤੁਮ ਕਰ ਫਰੈਂਡਸ ਉਹ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਦੂਰ ਹੋ ਗਈ ਹੈ ਸਾਡੇ ਔਰ ਮੈਂ ਵੈਸੇ ਪਹਿਲੇ ਵੀ ਅਸੀਂ ਡਿਵੈਲਪਮੈਂਟ ਦੇ ਕਾਰਜ ਸਾਂਝੇ ਕਰ ਕੇ ਕਰਦੇ ਰਹੇ ਹਾਂ ਔਰ ਅੱਗੋਂ ਵੀ ਅਸੀਂ ਜਿਹੜੇ ਲੁਧਿਆਣਾ ਸ਼ਹਿਰ ਦੇ ਡਿਵੈਲਪਮੈਂਟ ਦੇ ਕਾਰਜ ਕਰਦੇ ਹਾਂ ਸ਼੍ਰੀ ਰਾਮ ਜੀ ਸਾਡੀ ਐਡਮਿਨਿਸਟ੍ਰੇਟਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੋਰਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਲਈ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਔਰ ਰਲ ਮਿਲ ਕੇ ਆਪਸੀ ਚ ਚਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੰਨਣਾ ਹਾਂ ਸਸ਼ੀਕਲ ਸਾਹਿਬ ਔਰ ਜਿਸ ਤਰ੍ਹਾਂ ਕਿ ਰਕਨਾ ਮੈਮ ਨੇ ਕਹੇ ਰਖ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੇ ਕੋਈ ਵੀ ਹੋ ਉਹ ਇਹਨਾਂ ਨੇ ਲੈ ਕੇ ਗੱਲਬਾਤ ਕਰਕੇ ਜੁੜੀਏ ਸਾਡੇ ਔਰ ਮੈਂ ਬੇਸੀ ਪਹਿਲਾਂ ਵੀ ਅਸੀਂ ਜਦੋਂ ਲਫੰਡੇ ਕਾਰ ਸਾਂਝੇ ਲੜ ਕੇ ਖਾਤੇ ਰਹੇ ਆਂ ਔਰ ਅਗੋ ਵੀ ਅਸੀਂ ਜਿਹੜਾ ਲੁਧਿਆਣਾ ਸ਼ਹਿਰ ਤੱਕ ਲਫੰਡੇ ਕਾਰ ਸੱਜੇ ਆਂ ਜੇ ਸ਼੍ਰੀ ਰਾਮ ਜੀ ਸਾਡੀ ਅਧਮੀਰ ਸਾਹਿਬ ਨਾਲ ਜੋ ਵੀ ਸਾਡਾ ਅਪਸ ਵਿੱਚ ਥੋੜੀ ਮਿਸ਼ਨ ਟ੍ਰੇਨਿੰਗ ਸੀ ਜਨਤਾ ਦੇ ਕੰਮਾਣੂ ਲੈ ਕੇ ਉਹ ਸਭ ਸੌਲਡ ਆਊਟ ਹੋ ਗਈ ਹੈ

ਔਰ ਮੈਂ ਜਿਵੇਂ ਪਹਿਲੇ ਵੀ ਅਸੀਂ ਡਿਵੈਲਪਮੈਂਟ ਦੇ ਕਾਰਸਾਂਝੇ ਰਲ ਕੇ ਕਹਿੰਦੇ ਰਹੇ ਹਾਂ ਔਰ ਅੱਗੋ ਵੀ ਅਸੀਂ ਜਿਹੜੇ ਜੁਦਿਆ ਅਲਸ਼ਿਆ ਤੇ ਕਸਪੜ ਦੇ ਕਾਰਸਾਂਝੇ ਕਰਦੇ ਹਾਂ